ਬੈਠੋ ਬੈਠ ਬਹਿ ਜਾਓ ਬੀਬਾ, ਕੋਈ ਨਹੀਂ, ਬਹਿ ਕੇ ਗੱਲ ਕਰ ਲੈਂਦੇ ਹਾਂ। ਦੱਸੋ ਕੀ ਪ੍ਰੋਬਲਮ ਹੈ?
ਪ੍ਰੋਬਲਮ ਇਹ ਹੈ, ਸਾਨੂੰ ਪਹਿਲੇ ਆਉਣ ਦੱਸ ਵੀ ਜਿਹੜਾ ਤੂੰ ਸਾਨੂੰ ਕਿਹਾ ਸੀ ਵੀ ਹਜ਼ਾਰ ਹਜ਼ਾਰ ਰੁਪਈਆ ਖਾਤੇ 'ਚ ਪਾਵਾਂਗੇ ਤੇ ਪਾਇਆ ਨਹੀਂ।
ਚੱਲ ਐਮਐਲਏ ਸਾਹਿਬ, ਇਹਦੀ ਪਤਾ ਪ੍ਰੋਬਲਮ ਕੀ ਹੈ? ਇਹ ਵਿਚਾਰਾ ਖਾਂਦਾ ਸੀਗਾ ਮਾੜਾ ਮੋਟਾ ਕਾਰਡ ਭੁੱਕੀ ਪੋਸਟ।
ਹਾਂਜੀ ਹਾਂਜੀ।
ਠੀਕ ਹੈ, ਮਿਲਦਾ ਨਹੀਂ ਨਾ, ਐਡਾ ਤੰਗ ਹੁੰਦਾ ਨਾ ਵਿਚਾਰਾ ਇਹ। ਪਰ ਇੱਕ ਗੱਲ ਹੋਰ ਦੱਸੋ ਜੀ, ਲੋਕ ਜਿਹੜੀ ਗੱਲ ਕਹਿੰਦੇ ਐਮਐਲਏ ਸਾਹਿਬ ਵੀ ਜਿਹੜੇ ਲੀਡਰਾਂ ਨੇ ਵੀ ਉਹ ਨਸ਼ਿਆਂ ਵਾਲਿਆਂ ਅ, ਤਸਕਰਾਂ ਨਾਲ ਰਲ ਕੇ ਆਪਦੇ ਮਹਿਲ ਪਾਲੇ, ਉਹਨਾਂ ਦੇ ਕੌਣ ਢਾਊਗਾ? ਐਮਐਲਏ ਸਾਹਿਬ, ਲੋਕ ਵੀ ਝੂਠੇ ਤਾਂ ਹੈ ਨਹੀਂ।
ਅੰਕਲ ਜੀ, ਕੇਕ ਤਾਂ ਕੱਟ ਲੈਣ ਦੋ।
ਮੈਂ ਕਟਾਉਣੀ ਇਹਨੂੰ ਕੇਕ, ਬਹਿ ਜਾ ਪੁੱਤ ਤੂੰ, ਕੇਕ ਨਹੀਂ ਅੱਜ ਮੈਂ ਕੱਟਣ ਦੇਣਾ। ਹਾਂ।
ਸਰਪੰਚ ਸਾਹਿਬ, ਚਲੋ ਠੀਕ ਹੈ ਜੀ, ਚਲੋ ਠੀਕ ਹੈ ਜੀ। ਉਹ ਨਹੀਂ ਸਰਦੀਪ, ਗੱਡੀ ਖੜ ਕਰ।
ਇਹਨੂੰ ਜਾਣ ਨਹੀਂ, ਸਰਪੰਚ ਸਾਹਿਬ, ਇਹਨੂੰ ਜਾਣ ਨਹੀਂ ਦੇਣਾ।
ਉਹ ਤੁਸੀਂ ਕੱ- ਕੱਟ ਲਿਓ ਕੇਕ ਸਰਪੰਚ ਸਾਹਿਬ ਨੂੰ। ਉਹ ਨਹੀਂ ਨਹੀਂ, ਬਸ ਬਸ, ਮੇਰੀ ਗੱਲ ਸੁਣੋ, ਸਮਝੋ ਸਮਝੋ ਦੀ ਗੱਲ, ਤੁਸੀਂ ਕੱਟ ਕੱਟ ਲਿਓ ਕੇਕ, ਕੋਈ ਗੱਲ ਨਹੀਂ। ਸਰਪੰਚ ਵੀ ਰੋਜ਼ ਹੀ ਬੁਲਾ ਲੈਂਦਾ ਯਾਰ, ਬੜਾ ਲਹੂ ਪੀਤਾ ਨੇ।
ਇੱਕ ਤੁਸੀਂ ਨਾ ਜੀ ਕੱਲ ਆਪਣੇ ਇੱਕ ਕੱਲ੍ਹ
ਨੰਬਰ ਬਣਾਉਂਦਾ ਪਿੰਡ ਦੇ ਵਿੱਚ। ਕੇਕ ਕੱਟਣਾ ਸੀ, ਕਿੱਡੀ ਕੁ ਗੱਲ ਸੀ।
ਇੱਕ ਕੱਲ ਆਪਣੇ ਸੀਗਾ ਜੀ ਉਹ ਖੁਸ਼ੀ ਦਾ ਭੋਗ ਸੀਗਾ।
ਹਾਂਜੀ।
ਤੁਹਾਨੂੰ ਦੋ ਸ਼ਬਦ ਬੋਲਣ ਨੂੰ ਕਿਹਾ ਸੀ, ਤੁਸੀਂ ਉੱਥੇ ਜੀ ਉਹ ਸ਼ਰਧਾਂਜਲੀ ਪੜ੍ਹਨ ਲੱਗੇ ਕਰਤਾਰੇ ਕੇ ਥੋੜਾ ਖਿਆਲ ਰੱਖਣਾ।
ਚਹਿਲ ਸਾਹਿਬ, ਤੁਸੀਂ ਵੀ ਨਿਗਾਹ ਰੱਖਿਆ ਕਰੋ।
ਸਤਿ ਸ਼੍ਰੀ ਅਕਾਲ ਜੀ ਐਮਐਲਏ ਸਾਹਿਬ।
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਪੀਐਸ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹੋਰ ਬੱਚਾ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਭਾਈ। ਹੋਰ ਸਰਪੰਚ ਸਾਹਿਬ, ਪਿੰਡ ਲੈਵਲ ਠੀਕ ਹੈ ਸਾਰਾ?
ਹਾਂ ਜੀ, ਸਭ ਠੀਕ ਠਾਕ ਵਧੀਆ।
ਛੇ ਨੰਬਰ ਵਾਲਾ ਆਪਣਾ ਨਾਰਾਜ਼ ਸੀ, ਨਾਲ ਆ ਹੁਣ ਆਪਣੇ?
ਨਹੀਂ ਜੀ, ਨਾਲ ਆਉਣ ਸਾਰੇ ਨਾਲ ਆਪਣੇ ਜੀ।
ਠੀਕ ਹੈ। ਚਾਰ ਨੰਬਰ ਵਾਲਾ ਮੈਂਬਰ ਕਿਵੇਂ ਆਪਣਾ?
ਉਹ ਵੀ ਠੀਕ ਆ ਜੀ, ਵਧੀਆ ਜੀ।
ਠੀਕ ਹੈ। ਉਹ ਸੜਕ ਦਾ ਟੈਂਡਰ ਚੱਲੀ ਜਾਂਦਾ, ਲਾਤ ਲੱਗਿਆ ਸੀ?
ਚੱਲੀ ਜਾਂਦਾ ਸਭ।
ਨਾਲੀਆਂ?
ਹਾਂ ਜੀ, ਹਾਂ ਜੀ, ਹਾਂ ਜੀ।
ਮਤਲਬ ਤਿੰਨ ਚਾਰ ਪੁਲੀਆਂ ਵੀ ਸੀ ਆਪਣੇ ਪਿੰਡ ਦੀਆਂ।
ਹਾਂ ਜੀ, ਉਹ ਵੀ ਚੱਲੀ ਜਾਂਦਾ ਜੀ। ਇੱਕ ਛੱਪੜ ਦਾ ਕਰਾ ਦਿਓ ਜੀ ਉਹ।
ਛੱਪੜ ਦਾ ਕਰਾਓ, ਬਜਟ ਬਣਾਓ ਛੱਪੜ ਦਾ।
ਉਹ ਬਣਾਈ ਜਾਂਦੇ ਆ ਜੀ।
ਹਾਂ, ਬਣਾ ਕੇ ਬਜਟ ਦਿਓ, ਕਿੰਨੇ ਕੀ ਖਰਚਾ ਉਹਦਾ?
ਉਹ ਨਾਲੀਆਂ ਦਾ ਹੈਗਾ ਤਾਂ ਐਮਐਲਏ ਸਾਹਿਬ ਬੁਰਾ ਹਾਲ ਹੀ ਆ, ਐਡਾ ਕੋਈ ਸੁਧਾਰ ਤਾਂ ਨਹੀਂ ਹੈਗਾ। ਆ ਸਾਰਿਆਂ ਨੂੰ ਖੜੇ ਕਿਉਂ ਰੱਖਦੇ ਨੇ ਬਾਈ? ਬੈਠ ਜਾਓ ਯਾਰ, ਆ ਜਾਓ ਤੁਸੀਂ।
ਬੈਠੋ। ਅਹ,
ਬੈਠ ਜਾ ਕਰੋ ਯਾਰ।
ਚਹਿਲ ਸਾਹਿਬ, ਇਹਨਾਂ ਦਾ ਸਰਪੰਚ ਸਾਹਿਬ ਦਾ ਕੰਮ ਜਿਹੜਾ ਵੀ ਹੈਗਾ ਨਾ ਪਿੰਡ ਦਾ, ਇੱਕ ਦੋ ਕੰਮ ਰਹਿੰਦੇ ਆ, ਨੋਟ ਕਰ ਲਾ। ਸਰਪੰਚ ਸਾਹਿਬ, ਨੋਟ ਕਰਾ ਦਿਓ ਇਹਨਾਂ ਨੂੰ ਜਾਣ ਲੱਗੇ।
ਸਰਪੰਚ ਸਾਹਿਬ, ਤੁਹਾਡਾ ਉਹ ਵੀ ਹੋ ਗਿਆ ਹੱਲ?
ਕੋਈ ਗੱਲ ਨਹੀਂ।
ਹਾਂਜੀ, ਕਰਾ ਦੇ।
ਉਹ ਹੋ ਗਿਆ ਓਕੇ, ਉਹ ਸ਼ੁਰੂ ਕਰਾ।
ਹਾਂ, ਸ਼ੁਰੂ ਹੋਇਆ ਬਾਈ।
ਤੇ ਆਪਣੇ ਇੱਕ ਉਹ ਸੱਥ ਜਿਹੜੀ ਆਪਣੀ ਸੱਥ 'ਚ ਪਲਾਸਟਰ ਰਹਿੰਦਾ ਸੀ।
ਜਾਂ ਠੰਡਾ ਲੈ ਕੇ ਆ।
ਸੱਥ ਦਾ ਪਲਾਸਟਰ ਰਹਿੰਦਾ ਸੀ, ਉਹ ਵੀ ਹੋ ਗਿਆ ਜੀ? ਹੋਈ ਜਾਂਦਾ, ਕੰਪਲੀਟ ਹੋ ਗਿਆ ਕਿ ਨਹੀਂ ਹੋਇਆ ਜੀ?
ਹਾਂ ਜੀ, ਪੰਜ ਚਾਰ ਦਿਨਾਂ 'ਚ ਨਿਬੜ ਜੂਗਾ ਜੀ, ਫਿਰ ਉਹਦੇ ਬਿੱਲ ਬੁੱਲ ਦੇਵਾਂਗੇ।
ਅੱਛਾ ਅੱਛਾ ਅੱਛਾ, ਨਹੀਂ ਨਹੀਂ, ਕਰੋ ਕਰੋ ਕਰੋ, ਕੋਈ ਨਹੀਂ।
ਹਾਂਜੀ।
ਤੇ ਹੋਰ ਸੁਣਾਓ, ਠੀਕ ਠਾਕ ਘਰ ਪਰਿਵਾਰ ਠੀਕ ਹੈ ਸਾਰੇ?
ਹਾਂਜੀ, ਸਭ ਠੀਕ।
ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਹਾਂਜੀ।
ਤੇ ਇਹ ਬੇਟੇ ਦਾ ਜਨਮ ਆਪਣੇ ਦਾ ਕੀ?
ਨਹੀਂ ਜੀ, ਉਹ ਤਾਂ ਬੇਟੇ ਦਾ ਚਾਚਾ ਜੀ।
ਅੱਛਾ, ਅੱਛਾ।
ਬੇਟੇ ਦਾ ਜਨਮ ਆ ਜੀ।
ਅੱਛਾ, ਇਹ ਬੇਟੇ ਦਾ ਜਨਮ ਦਿਨ। ਹੋਰ ਬੇਟਾ, ਹੈਪੀ ਬਰਥਡੇ ਪੁੱਤਰ।
Thank you.
ਜਿਉਂਦੇ ਰਹੋ, ਜਿਉਂਦੇ ਰਹੋ, ਖੁਸ਼ੀਆਂ ਮਾਨੋ।
ਹੋਰ ਜੀ ਐਮਐਲਏ ਸਾਹਿਬ?
ਵਧੀਆ ਜੀ ਵਧੀਆ। ਸਰਪੰਚ ਸਾਹਿਬ, ਹਾਂ ਹਾਂਜੀ ਹਾਂਜੀ, ਤੁਸੀਂ ਸੁਣਾਓ?
ਹਾਂ ਠੀਕ ਹੈ ਜੀ, ਵਧੀਆ ਜੀ।
ਹੋਰ ਸੂਬੇਦਾਰ ਸਾਹਿਬ ਠੀਕ ਠਾਕ ਹੋ?
ਹੂੰ ਠੀਕ ਹੈ ਜੀ, ਬਸ ਆਪਣਾ ਠੀਕ ਹੀ ਹੁੰਦਾ।
ਘਰ ਪਰਿਵਾਰ ਠੀਕ ਹੈ ਜੀ?
ਸਭ ਆਪਾਂ ਤਾਂ ਕਿੱਲਰ ਗਏ ਹੁੰਦੇ ਆ।
ਚਲੋ ਚਲੋ।
ਤੁਸੀਂ ਦੱਸੋ?
ਬਹੁਤ ਤੁਸੀਂ ਬਹੁਤ ਤੁਹਾਡੀ ਸਖਤ ਡਿਊਟੀ ਆ ਬਾਰਡਰਾਂ ਬੋਰਡਰਾਂ ਤੇ ਨਾ ਜੀ ਰਹੀ ਹੈ ਨਾ?
ਨਹੀਂ, ਕਰ ਲਈ ਡਿਊਟੀ ਅਠਾਈ ਸਾਲ ਜੀ।
ਹਾਂ ਕਰ ਲਈ, ਮੈਨੂੰ ਸਖਤ ਡਿਊਟੀ ਹੁੰਦੀ ਹੈ ਨਾ ਜੀ।
ਪੂਰੀ ਸਖਤ ਹੁੰਦੀ ਹੈ।
ਫੌਜ ਦੀ ਸਖਤ ਡਿਊਟੀ ਨਹੀਂ।
ਬਿਲਕੁਲ ਬਿਲਕੁਲ।
ਪੰਜਾਬ ਪੁਲਿਸ ਸਾਡੀ ਥੋੜੀ ਜਿਹੀ ਥੋੜਾ ਫਰਕ ਚ ਹੈ ਨਾ ਜੀ।
ਨਹੀਂ ਚਲੋ ਉਹ
ਥੋੜਾ ਬਾਹਲਾ ਨਾ ਠੰਡ ਠੁੰਡ ਦੇ ਵਿੱਚ ਔਖਾ ਹੋ ਜਾਂਦਾ ਉੱਥੇ ਨਾ ਜੀ।
ਉਹ ਅੰਦਰ ਡਿਊਟੀ ਕਰੀ ਜਾਂਦੇ ਆ, ਅਸੀਂ ਉੱਥੇ ਬਾਹਰ ਬਾਰਡਰ ਤੇ ਕਰੀ ਜਾਂਦੇ ਆ। ਚਲੋ ਹੁਣ ਤਾਂ ਬਾਬੇ ਦੀ ਕਿਰਪਾ ਨਾਲ ਕਹੋਗੇ ਸੇਵਾ ਮੁਕਤ।
ਅੱਛਾ ਅੱਛਾ ਜੀ।
ਬਿਲਕੁਲ ਜੀ।
ਹੁਣ ਤਾਂ ਪੈਨਸ਼ਨ ਆਉਂਦੀ ਹੋਣੀ ਹੈ ਜੀ?
ਆਉਣੀ ਹੈ ਜੀ।
ਹਾਂਜੀ।
ਜਦੋਂ ਤੁਹਾਨੂੰ ਤੁਹਾਨੂੰ ਆਉਂਦੀ ਪੰਜ ਸਾਲ ਕਰਕੇ, ਸਾਨੂੰ ਅਠਾਈ ਸਾਲ ਕਰਕੇ ਤਾਂ ਆਉਣੀ ਹੈ।
ਸੇਵਾ ਕੀਤੀ ਹੈ ਸਰ, ਨਹੀਂ ਬਾਈ, ਤੁਹਾਡੀ ਤੁਹਾਡੀ ਸੇਵਾ ਸਖਤ ਹੈ।
ਨਹੀਂ, ਸੇਵਾ ਤੁਹਾਡੀ ਵੀ ਸਖਤ ਹੈ, ਪਰ ਬਸ
ਨਹੀਂ ਸਾਡੀ ਸੇਵਾ ਔਖੀ ਹੈ, ਸਾਡੇ ਲੋਕਾਂ ਦਾ ਬਹੁਤ।
ਤੁਸੀਂ ਵੀ ਚੌਵੀ ਘੰਟੇ ਬਾਹਰ ਤੁਰੇ ਫਿਰਦੇ ਆ ਜੀ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈ।
ਤੁਹਾਡੀ ਵੀ ਸੇਵਾ ਅਕਸਰ ਹੈਗੀ ਹੈ, ਸਖਤ ਹੀ ਹੈ ਜੀ।
ਸਹੀ ਹੈ ਜੀ। ਹੋਰ ਸੂਬੇਦਾਰ ਸਾਹਿਬ?
ਬਸ ਵਧੀਆ ਜੀ।
ਬੱਚੇ ਦਾ ਬੇਟੇ ਵਿਆਹ ਤੇ ਪਿਛਲੇ ਇੱਕ ਬੇਟੇ ਤੇ ਤਾਂ ਮੈਂ ਮੈਰਿਜ ਤੇ ਆਇਆ ਸੀਗਾ, ਮਤਲਬ ਬੇਟਾ ਇੱਕ ਹੀ ਤੁਹਾਡੇ?
ਹਾਂ ਬੇਟਾ ਬੇਟੀ ਹੈ।
ਅੱਛਾ ਬੇਟੀ ਰਹਿ ਗਈ।
ਹਾਂ ਆਏ ਸੀ ਤੁਸੀਂ ਮੈਰਿਜ?
ਹਾਂ ਬੇਟੀ ਦੀ ਮੈਰਿਜ ਰਹਿ ਗਈ ਹਜੇ ਕਰਨ ਵਾਲੀ ਹੈ।
ਰਹਿੰਦੀ ਹੈ।
ਠੀਕ ਹੈ ਠੀਕ ਹੈ।
ਰਹਿੰਦੀ ਹੈ ਹਾਲੇ, ਕਰਾਂਗੇ ਬਸ।
ਠੀਕ ਹੈ ਠੀਕ ਹੈ।
ਆ ਸਰ ਫੋਨ ਇੱਕ।
ਹੈਲੋ, ਮੈਂ ਦੋ ਮਿੰਟ ਰੋਕ ਕੇ ਗੱਲ ਕਰਦਾ ਚੇਅਰਮੈਨ ਸਾਹਿਬ, ਮੈਂ ਨਾ ਸਰਪੰਚ ਸਾਹਿਬ ਦੇ ਬੇਟੇ ਦਾ ਬਰਥਡੇ ਸੀ, ਉੱਥੇ ਬੈਠਾਂਗਾ। ਓਕੇ ਓਕੇ ਓਕੇ, ਲਓ ਜੀ।
ਇਹ ਮੁੰਡਾ ਫਿਰ ਪੱਕਾ ਹੀ ਰੱਖਿਆ?
ਇਹ ਮੁੰਡਾ ਆਪਣੇ ਨਾਲ ਹੀ ਹੁੰਦਾ ਹੈ, ਜਦੋਂ ਦਾ ਇਲੈਕਸ਼ਨ ਤੋਂ ਪਹਿਲਾਂ ਦਾ ਵੀ ਨਾਲ ਹੈ, ਦੋਸਤ ਪਿਆਰ ਪਹਿਲਾਂ ਦਾ ਦੋਸਤ ਸੀ ਆਪਣਾ, ਹੁਣ ਆਪਣੇ ਨਾਲ ਹੀ ਹੁੰਦਾ ਇਲੈਕਸ਼ਨ।
ਮੈਂ ਕਿਹਾ ਕਾਫੀ ਦੇਰ ਦਾ ਵੇਹਣੇ।
ਪਤਾ ਗੱਲ ਕੀ ਹੈ ਜੀ, ਜਦੋਂ ਮਿੱਤਰ ਪਿਆਰੇ
ਨਵੇਂ ਆ ਬਾਹਰੋਂ?
ਨਹੀਂ ਜੀ, ਬਸ ਅਖੰਡ ਪਾਠ ਰਖਾਇਆ ਸੀ ਉਦੋਂ ਤੁਹਾਡੇ ਆਇਆ ਸੀ ਮੈਂ ਨਾਲ ਐਮਐਲਏ ਸਾਹਿਬ।
ਇਹ ਮੁੰਡਾ ਪਟਿਆਲੇ ਤੋਂ ਹੈ।
ਹਾਂਜੀ।
ਅੱਛਾ।
ਤੇ ਇਹ ਮੁੰਡਾ ਆਪਣਾ ਇਹ ਬਠਿੰਡੇ ਜ਼ਿਲ੍ਹੇ ਦਾ।
ਇਹ ਤਾਂ ਮੈਂ
ਇਹ ਦੋਨੇ ਮੇਰੇ ਦੋਸਤ ਸੀ ਪਹਿਲਾਂ ਦਾ।
ਭੋਗ ਤੇ ਆਏ ਸੀ ਜੀ ਮੈਂ ਨਾਲ।
ਮੈਂ ਸੀਗੇ ਨਾਲ ਅੱਛਾ ਅੱਛਾ।
ਤੁਹਾਨੂੰ ਪਛਾਣਦਾ ਜੀ। ਹਾਂਜੀ। ਹਾਂਜੀ ਹਾਂਜੀ।
ਹੂੰ
ਠੀਕ ਹੈ।
ਸਾਨੂੰ ਤਾਂ ਤੁਸੀਂ ਜਾਣਦੇ ਹੀ ਬਹੁਤ।
ਇਹ ਸ਼ੁਰੂ ਤੋਂ ਹੀ ਮੇਰੇ ਨਾਲ ਰਹੇ ਆ।
ਹੂੰ।
ਮੈਂ ਕਿਹਾ ਵੀ ਨਹੀਂ ਆਪਾਂ ਸਾਰਾ ਭਾਈਚਾਰਾ ਸਾਂਝੇ ਬਣਾਉਣੀ ਹੈ, ਪਰਿਵਾਰਕ ਜਾਂ ਬਣਾ ਕੇ ਰੱਖਣਾ ਆਪਾਂ ਸਾਰਾ।
ਹਾਂ ਪਹਿਲਾਂ ਥਾਣੇ 'ਚ ਵੀ ਡਿਊਟੀ ਬਹੁਤ।
ਹਾਂਜੀ ਹਾਂਜੀ ਹਾਂਜੀ। ਨਹੀਂ ਬਹੁਤ ਮੁੰਡੇ ਸਿਆਣੇ ਆ ਜੀ।
ਐਮਐਲਏ ਸਾਹਿਬ ਆਪਣੇ ਦੋ ਤਿੰਨ ਪ੍ਰੋਗਰਾਮ ਹੋਰ ਵੀ ਹੈ, ਲੇਟ ਨਾ ਹੋਈਏ ਆਪਾਂ ਥੋੜਾ ਜਿਹਾ ਕੇਕ ਕਟਾਉਣਗੇ ਜਲਦੀ ਮਾੜਾ ਜਿਹਾ।
ਸਰਪੰਚ ਸਾਹਿਬ ਦੋ ਤਿੰਨ ਫੰਕਸ਼ਨ ਹੋਰ ਵੀ ਹੈ।
ਅੱਛਾ ਜੀ।
ਤੇ ਕਿਉਂ ਨਾ ਆਪਾਂ ਜਲਦੀ ਬੇਟੇ ਵਾਲਾ ਕੇਕ ਵਾਲਾ ਨਿਬੇੜ ਲਈਏ।
ਹਾਂ ਬੇਟਾ ਆਓ ਵੀ ਬੇਟਾ ਜੀ।
ਮੈਂ ਕਟਾਉਣੀ ਤੈਨੂੰ ਕੇਕ।
ਹਾਂਜੀ
ਐਮਐਲਏ ਸਾਹਿਬ ਐਸੇ ਕੰਮਾਂ ਨੂੰ ਬਣਾਇਆ ਤੈਨੂੰ, ਦੱਸ ਪਹਿਲੇ ਤਾਂ।
ਦੱਸੋ ਦੱਸੋ ਬੀਬਾ ਕੀ ਗੱਲ ਹੋ ਗਈ? ਆਜੋ ਬੈਠੋ ਬੈਠੋ ਕੋਈ ਨਹੀਂ।
ਬਹਿਣਾ ਨਹੀਂਗਾ, ਬਹਿਣ ਵਾਸਤੇ ਨਹੀਂ ਆਈ ਮੈਂ ਤਾਂ, ਬਹੁਤ ਦਿਨਾਂ ਦੀ ਡਿੱਕੀ ਜਾਨੀ ਇਹਨੂੰ।
ਚਲੋ
ਆਜੋ ਆਜੋ ਕੋਈ ਨਹੀਂ, ਬੈਠੋ ਬੈਠੋ ਬਹਿ ਜਾਓ ਬੀਬਾ, ਕੋਈ ਨਹੀਂ ਬਹਿ ਕੇ ਗੱਲ ਕਰ ਲੈਂਦੇ।
ਮੇਰੀ
ਦੱਸੋ ਕੀ ਪ੍ਰੋਬਲਮ ਹੈ?
ਪ੍ਰੋਬਲਮ ਇਹ ਸਾਨੂੰ ਪਹਿਲੇ ਆਉਣ ਦੱਸ ਵੀ ਜਿਹੜਾ ਤੂੰ ਸਾਨੂੰ ਕਿਹਾ ਸੀ ਵੀ ਹਜ਼ਾਰ ਹਜ਼ਾਰ ਰੁਪਈਆ ਖਾਤੇ 'ਚ ਪਾਵਾਂਗੇ ਤੇ ਪਾਇਆ ਨਹੀਂ। ਪਹਿਲੇ ਤਾਂ ਮੈਨੂੰ ਇਹ ਦੱਸ, ਫੇਰ ਤੂੰ ਮੈਨੂੰ ਇਹ ਦੱਸ ਜਿਹੜੇ ਬਿੱਲ ਲਾਗੂ
ਬੀਬਾ ਮੇਰੇ ਕਿਹੜੇ ਬਿੱਲ ਲਾਗੂ ਕੀਤੇ? ਇੱਕ ਮਿੰਟ ਮੇਰੀ ਗੱਲ ਸੁਣੋ, ਇੱਕ ਮਿੰਟ ਮੇਰੀ।
ਮਾਫ ਦੱਸੀ
ਤੇ ਤਿੰਨ ਸੌ ਯੂਨਿਟ ਮਾਫ ਕੀਤੀ ਸੀ ਤੇ ਸਾਡੀ ਸਰਕਾਰ ਨੇ ਛੇ ਸੌ ਕਰਤੀ। ਜੇ ਤੁਹਾਨੂੰ ਬਿੱਲ ਭਰਨਾ ਪੈਂਦਾ ਨਾ ਦੋ ਮਹੀਨਿਆਂ ਬਾਅਦ, ਫਿਰ ਪਤਾ ਲੱਗਦਾ ਚੱਲੇ ਪੜਾਕੇ ਕੰਮ ਹੋ ਜਾਂਦਾ।
ਮੈਨੂੰ ਆਂ ਦੱਸ ਪਹਿਲਾਂ ਆਹ ਕੰਮਾਂ ਨੂੰ ਹੀ ਤੁਸੀਂ ਬਣੇ ਕੱਲੇ।
ਦੱਸੋ ਦੱਸੋ ਜਿੱਥੇ ਵੀ ਤੁਸੀਂ ਤੁਹਾਨੂੰ ਬੁਲਾਇਆ ਕਿਉਂ ਆਏ ਨਹੀਂ ਅਸੀਂ?
ਸਾਹਿਬ, ਵੇਖੋ, ਸਾਡੇ ਤੋਂ ਵੋਟਾਂ ਲੈ ਕੇ ਤੁਸੀਂ ਜਿੱਤੇ ਆ, ਇਹ ਸਾਰੇ ਜਨਤਾ ਤੋਂ ਵੋਟਾਂ ਲੈ ਕੇ ਇਹ ਜਿੱਤੇ ਆ।
ਤੁਸੀਂ ਸਾਨੂੰ ਮਿਲ ਲੈਂਦੇ
ਤਿੰਨਾਂ ਸਾਲਾਂ 'ਚ ਮੈਨੂੰ ਹਿਸਾਬ ਦੇਵੇ।
ਸਾਨੂੰ ਮਿਲ ਲੈਂਦੇ ਬੀਬਾ, ਦਫ਼ਤਰ ਸਾਨੂੰ ਮਿਲ ਲੈਂਦੇ, ਮੈਨੂੰ ਮਿਲ ਲੈਂਦੇ, ਆ ਕੇ ਮਿਲ ਲੈਂਦੇ।
ਤੇ ਦਫ਼ਤਰ ਤੁਹਾਡੇ ਚੌਵੀ ਘੰਟੇ ਉਹੀ ਗੱਲ ਬੰਦ ਹੁੰਦੇ ਆ।
ਨਹੀਂ ਨਹੀਂ, ਉੱਥੇ ਨਹੀਂ।
ਦਫ਼ਤਰ ਕੋਈ ਨਹੀਂ ਬੰਦ ਹੁੰਦਾ ਜੀ ਸਾਡਾ, ਚੌਵੀ ਘੰਟੇ ਸਾਡਾ ਮੁੰਡਾ ਇਹ ਬੈਠਾ
ਜਿਹੜੇ ਨੰਬਰ ਉਹ ਵੀ ਬਿਜੀ ਰਹਿੰਦੇ ਆ। ਮੈਨੂੰ ਅੱਜ ਆਉਣਾ ਨਾ ਪੈਂਦਾ ਜੇ ਮੈਨੂੰ
ਲ- ਮਿਲਾਓ, ਕੋਈ ਨੰਬਰ ਬਿਜੀ ਨਹੀਂ ਹੁੰਦਾ ਜੀ। ਕਈ ਵਾਰੀ ਫੋਨ ਹੀ ਫੋਨ ਹੀ ਐਮਐਲਏ ਸਾਹਿਬ ਨੂੰ।
ਨੰਬਰ ਚੱਲਦੇ
ਐਮਐਲਏ ਸਾਹਿਬ ਸਾਹਿਬ
ਸਾਰੇ ਨੰਬਰ ਉਹ ਹੁੰਦੇ ਜੀ ਕੋਲ।
ਹਾਂਜੀ, ਹਾਂਜੀ।
ਸਾਡੇ ਇਹ ਗੱਲ ਨਹੀਂ, ਕੋਈ ਫੋਨ ਚੱਕਦੇ, ਹਰ ਇੱਕ ਦਾ ਫੋਨ ਚੱਕਦੇ ਜੀ ਅਸੀਂ।
ਨਹੀਂ, ਮੇਰੀ ਗੱਲ ਸੁਣੋ, ਤਿੰਨ ਸੌ ਯੂਨਿਟ ਤੋਂ ਐ- ਸੂਬੇਦਾਰ ਸਾਹਿਬ ਛੇ ਸੌ ਕਰਤੀ ਅਸੀਂ।
ਤੇ ਉਹ ਦੱਸ ਛੇ
ਕਿਰਾਇਆ ਸਾਡੀ ਸਰਕਾਰ ਨੇ ਚਾਲੂ ਰੱਖਿਆ। ਮੇਰੀ ਗੱਲ ਸੁਣੋ, ਬੁੜੀਆਂ ਸਾਡੇ ਸਾਹਿਬ ਬੰਦੇ ਲੜੀ ਜਾਂਦੇ, ਸਾਡੇ ਗਲ ਪੈਂਦੇ ਪਿੰਡਾਂ 'ਚ ਜਾ ਕੇ ਵੀ ਤੁਸੀਂ ਸਰਕਾਰ ਬੰਦ ਕਿਉਂ ਨਹੀਂ?
ਤਿੰਨ ਸਾਲ ਹੋ ਗਏ, ਕਿੱਥੇ ਸੁੱਤਾ ਪਿਆ ਜਿਹੜਾ ਤੂੰ ਸਾਨੂੰ ਹਜ਼ਾਰ ਹਜ਼ਾਰ ਰੁਪਈਆ ਕਿਹਾ ਸੀ?
ਉਹ ਬੀਬਾ, ਉਹ ਵੀ ਬਜਟ 'ਚ ਪੈ ਜਾਣਾ ਹੈ, ਕੀ ਅਸ ਬਜਟ ਪੈ ਜਾਣਾਗਾ।
ਰਹਿ ਗਏ ਤੁਹਾਡੇ।
ਉਹ ਸਰਕਾਰ ਨੇ ਪਾਉਣਾ ਜੀ, ਅਸੀਂ ਤੁਹਾਡਾ ਵਾ-
ਤੁਹਾਡੇ ਅੱਗੇ
ਕੋਈ ਨਹੀਂ ਆ ਜਾਣਾ ਤੁਸੀਂ ਤਾਂ।
ਕਿਰਾਇਆ ਤੁਹਾਡਾ ਬੀਬਾ ਅਸੀਂ ਮਾਫ ਕੀਤਾ ਹੋਇਆ, ਚਾਲੂ ਰੱਖਿਆ ਹੈ, ਬਿੱਲ ਤੁਹਾਡੇ ਨਹੀਂ ਲਾਗੂ ਹੁੰਦੇਗੇ, ਠੀਕ ਹੈ? ਬੰਦੇ ਤੁਹਾਡੇ ਸਾਡੇ ਗਲ ਪੈਂਦੇ ਆ ਵੀ ਸਾਡੀਆਂ ਬੁੜੀਆਂ ਨੂੰ ਤੁਸੀਂ ਮਾਫ ਕਰਤਾ ਕਿਰਾਇਆ। ਉਹ ਝੋਲਾ ਚੱਕ ਕੇ ਕਹਿੰਦੇ ਸਾਡਾ ਬਾਪੂ ਬਿਮਾਰ ਆ, ਸਾਡੀ ਬੇਬੇ ਬਿਮਾਰ ਹੈ। ਜੇ ਬਿੱਲ ਲਾਗੂ ਤੁਹਾਨੂੰ ਕਿਰਾਇਆ ਲਾਗੂ ਹੁੰਦਾ ਨਾ, ਬੇਬੇ ਥੋੜੀ ਠੀਕ ਹੋ ਜਾਣੀ ਸੀਗੀ।
ਨਹੀਂ, ਤੁਸੀਂ ਗੱਲ ਕਿਉਂ ਨਹੀਂ ਸੁਣਦੇ? ਮੈਂ ਤਾਂ
ਦੱਸੋ, ਗੱਲ ਦੱਸੋ ਮੈਂ ਸੂਬੇਦਾਰ ਸਾਹਿਬ।
ਨਹੀਂ, ਇਹਨਾਂ ਨੇ ਕਾਹਦੀ ਸੁਣਨੀ ਆ? ਇਹਨਾਂ ਨੂੰ ਤਾਂ ਮੌਜ ਬਣੀ ਆ ਆ ਕੇਕ ਕੱਟਣ ਵਾਸਤੇ।
ਸਣੇ ਸਾਰਾ ਪਲੇਨ ਹੋ ਰਿਹਾ ਜੀ, ਬਾਰਾਂ ਸੌ ਦੇ ਹਿਸਾਬ ਨਾਲ ਸਾਰੇ ਪੈਸੇ ਮਿਲਣਗੇ।
ਇੱਕ ਮਿੰਟ ਚੁੱਪ ਕਰ।
ਮਿਲਣਗੇ ਜੀ,
ਬੀਏ ਸਾਹਿਬ।
ਬਾਈ ਜੀ, ਮੈਂ ਨਹੀਂ ਚੁੱਪ ਅੱਜ ਵੇਖਣਾ।
ਮਿਲਣਗੇ ਜੀ ਪੈਸੇ ਸਾਰੇ ਵਧਾ ਤੇ ਚੋਰ ਪੈਸੇ ਵਧਾ ਤੇ ਤੁਹਾਡੇ, ਵਧਾ ਤੇ
ਮਲਕੀਤ।
ਨਾ, ਮੈਂ ਨਹੀਂ ਚੁੱਪ ਕਰਨਾ ਬਾਈ ਜੀ, ਤੁਸੀਂ ਮੇਰੀ ਗੱਲ ਸੁਣੋ।
ਪੈਸੇ ਵਧਾ ਤੇ
ਇਹਨਾਂ ਨੇ ਸਾਨੂੰ ਤਿੰਨ ਸਾਲ ਹੋ ਗਏ ਬਹੁਤ ਖੱਜਲ ਕਰਾ।
ਮੈਂ ਤੁਹਾਡੀ ਗੱਲ
ਨਹੀਂ, ਮੇਰੀ ਗੱਲ ਸੁਣੋ, ਤੁਹਾਡਾ ਕੀ ਕੰਮ ਨਹੀਂ ਹੋਇਆ ਤੁਹਾਡਾ? ਕੱਲਾ ਹਜ਼ਾਰ ਰੁਪਏ ਰਹਿੰਦਾ।
ਹੋਇਆ ਕੀ ਹੈ ਸਾਡਾ?
ਦੱਸੋ ਕੀ ਨਹੀਂ ਹੋਇਆ ਸਰਪੰਚ? ਦੱਸੋ, ਤੁਹਾਡੇ ਪਿੰਡ ਦਾ ਸਾਰਾ ਕੰਮ ਹੋਇਆ? ਆਹ ਨਾਲੀਆਂ ਬਣੀਆਂ ਜਾਂਦੀਆਂ, ਸੜਕਾਂ ਤੁਹਾਡੇ ਪਿੰਡ ਦੀਆਂ ਬਣੀਆਂ।
ਆਪ ਤੇਰੇ ਵਾਲੇ ਦਾ ਜਿਹਨੇ ਇਹ ਗੱਲ ਲਿਆ ਕੇ ਕੇਕ ਤੇਰੇ ਅੱਗੇ ਧਰਤਾ।
ਸਰਪੰਚ ਸਾਹਿਬ।
ਤੈਨੂੰ ਕੇਕ ਕੱਟਣ ਵਾਸਤੇ।
ਗਲੀਆਂ- ਗਲੀਆਂ ਬਣੀਆਂ ਜਾਂਦੀਆਂ, ਛੱਪੜ ਦੀ ਸਫਾਈ ਹੋਣ
ਮੈਂ ਨਹੀਂ ਅੱਜ ਕੇਕ ਕੱਟਣ ਦੇਣਾ, ਕੁਛ ਨਹੀਂ ਹੋ ਜੇ।
ਇੱਕ ਮਿੰਟ ਚੁੱਪ ਕਰੋ ਐਮਐਲਏ ਸਾਹਿਬ, ਮੈਂ ਦੱਸਾਂ।
ਹਾਂਜੀ ਹਾਂਜੀ।
ਠੀਕ ਹੈ, ਇਹਦੀ ਪੀੜ ਗਲਤ ਨਹੀਂ ਹੈ।
ਨਹੀਂ, ਮੈਂ ਤੁਹਾਡੀ ਗੱਲ ਸਮਝਦਾ ਜੀ, ਪਿੰਡ ਪੱਧਰ ਦਾ ਤੁਹਾਡਾ ਕੰਮ ਨਹੀਂ ਹੋ ਰਿਹਾ। ਹਾਂਜੀ ਹਾਂਜੀ, ਦੱਸੋ।
ਤੁਸੀਂ ਨਾ ਆਪ ਰੌਲਾ ਪਾ ਕੇ ਸਾਨੂੰ ਚੁੱਪ ਕਰਾਉਣ ਦੀ ਕੋਸ਼ਿਸ਼।
ਦੱਸੋ ਦੱਸੋ ਦੱਸੋ।
ਠੀਕ ਹੈ, ਮੈਂ ਤੁਹਾਨੂੰ ਪਤਾ ਨਾ, ਮੈਂ ਇੱਕ ਜ਼ਿੰਮੇਵਾਰ ਅਹੁਦੇ ਤੋਂ ਰਿਟਾਇਰ ਹੋਇਆ ਵਾ ਅਫਸਰ ਹਾਂ, ਠੀਕ ਹੈ?
ਬਿਲਕੁਲ ਬਿਲਕੁਲ ਜੀ। ਬਿਲਕੁਲ ਬਿਲਕੁਲ।
ਮੈਂ ਪੀੜ ਸਮਝਦਾ ਇਹਦੀ ਬੀਬੀ ਦੀ।
ਹਾਂਜੀ ਹਾਂਜੀ, ਦੱਸੋ।
ਜਦੋਂ ਹੁਣ ਸਰਪੰਚ ਸਾਹਿਬ ਵੀ ਬੈਠੇ ਆ, ਤੁਹਾਡੀਆਂ ਗੱਲਾਂ ਦੇ ਵਿੱਚ ਗੱਲਾਂ ਲਿਪ ਲਿਪ, ਤੂੰ ਚੁੱਪ ਕਰ, ਚੁੱਪ ਕਰ, ਚੁੱਪ ਕਰ, ਹਨਾ?
ਹਾਂਜੀ।
ਜਦੋਂ ਤੁਸੀਂ ਚੋਣ ਮੈਨੀਫੈਸਟੋ ਵੇਲੇ ਵਾਅਦੇ ਕਰਦੇ ਹੋ, ਜਦੋਂ ਵੱਡੇ ਵੱਡੇ ਦਾਅਵੇ ਕਰਦੇ ਹੋ, ਉਦੋਂ ਡੀਂਗਾ ਮਾਰਦੇ ਹੋ ਸਟੇਜਾਂ ਤੇ ਚੜ ਚੜ ਕੇ, ਠੀਕ ਹੈ, ਆਹ ਕਰ ਦਿਆਂਗੇ, ਉਹ ਕਰ ਦਿਆਂਗੇ।
ਹਾਂਜੀ ਹਾਂਜੀ,
ਤੁਸੀਂ ਗੱਲ ਕਰਤੀ ਤਿੰਨ ਸੌ ਯੂਨਿਟ ਦੀ।
ਹਾਂਜੀ,
ਤਿੰਨ ਸੌ ਯੂਨਿਟ ਪਿਛਲੀ ਸਰਕਾਰ ਦੀ ਲਾਈ ਵੀ ਆ।
ਨਹੀਂ, ਅਸੀਂ ਤਾਂ ਛੇ ਸੌ ਕੀਤੀ ਹੈ ਜੀ, ਸਾਰੀ ਮੈਨੀਫੈਸਟੋ ਛੇ ਸੌ ਕਿਹਾ ਸੀ, ਛੇ ਸੌ ਕਰਤੀ।
ਲਾਗੂ ਰੱਖ ਲਈ, ਠੀਕ ਹੈ।
ਹਾਂਜੀ ਹਾਂਜੀ।
ਲਾਗੂ ਰੱਖ ਲਈ, ਠੀਕ ਹੈ। ਤੁਸੀਂ ਜਿੰਨਾ ਕੁਝ ਕਰਤਾ, ਜਿੰਨੀਆਂ ਲੋਕਾਂ ਨੇ ਉਮੀਦਾਂ ਰੱਖੀਆਂ ਸੀ, ਉਹ ਤੇ ਖਰੇ ਉਤਰੇ ਹੋ?
ਨਹੀਂ, ਅਸੀਂ ਕੋਈ ਜਿਹੜੇ ਤੁਹਾਡੀ ਜਿਹੜਾ ਪਿਛਲੀ ਸਰਕਾਰ ਨੇ ਤੁਹਾਨੂੰ ਸਹੂਲਤਾਂ ਦਿੱਤੀਆਂ, ਉਹਦੇ ਚ ਅਸੀਂ ਕੋਈ ਕਟੌਤੀ ਤਾਂ ਨਹੀਂ ਕੀਤੀ, ਵਾਧਾ ਹੀ ਕੀਤਾ।
ਅੱਛਾ, ਤੁਸੀਂ ਕਹਦਾ ਪੀਲਾ ਪੰਜਾ ਚੱਲਦਾ ਹੈ।
ਹਾਂਜੀ, ਹਾਂਜੀ।
ਵੀ ਮੂਰੇ ਮੂਰੇ ਮਾਰ ਕੇ ਪੰਜੇ ਜੇ ਮੁੜ ਜਾਂਦੇ ਹੋ। ਤੁਹਾਨੂੰ ਦੱਸਦਾ ਨੇ ਵੀ ਆਹ ਚੀਜ਼ਾਂ ਕਰੋ ਜੇ ਕਰਨੀਆਂ ਤਾਂ।
ਦੱਸੋ।
ਉਹਨਾਂ ਨੂੰ ਸਰਕਾਰੀ ਪ੍ਰਾਪਰਟੀਆਂ ਬਣਾਓ, ਜਾਂ ਉਹਨਾਂ ਨੂੰ ਜਿਹੜੇ ਬੰਦੇ ਪੀੜਤ ਆ, ਜਿਨ੍ਹਾਂ ਦੇ ਘਰ ਉਜੜ ਗਏ, ਉਹਨਾਂ ਨੂੰ ਉਹਨਾਂ ਨੂੰ ਦਿਓ ਉਹ ਪ੍ਰਾਪਰਟੀਆਂ। ਜਿਹੜੇ ਬੰਦੇ ਉਹਨਾਂ ਮਹਿਲਾਂ ਦੇ ਮਾਲਕ ਬਣੇ ਬੈਠੇ ਨੇ ਐਮਐਲਏ ਸਾਹਿਬ।
ਹਾਂਜੀ ਹਾਂਜੀ।
ਤੇਰੀ ਕਰਦਾ ਗੱਲ ਤੇਰੀ ਇਹਦੀ ਇਹਦੀ ਵੇਜ ਕਰਨੀ ਦੀ। ਉਹਨਾਂ ਪ੍ਰਾਪਰਟੀਆਂ ਨੂੰ ਜਾਂ ਤਾਂ ਸਰਕਾਰ ਦੀਆਂ ਬਣਾਓ, ਉਹਨਾਂ ਬੰਦਿਆਂ ਨੂੰ ਉਹਨਾਂ ਮਹਿਲਾਂ ਦੇ ਵਿੱਚ ਉਹਨਾਂ ਪ੍ਰਾਪਰਟੀਆਂ। ਪਰ ਇੱਕ ਗੱਲ ਹੋਰ ਦੱਸੋ ਜੀ, ਲੋਕ ਜਿਹੜੀ ਗੱਲ ਕਹਿੰਦੇ ਐਮਐਲਏ ਸਾਹਿਬ ਵੀ ਜਿਹੜੇ ਲੀਡਰਾਂ ਨੇ ਵੀ ਉਹ ਨਸ਼ਿਆਂ ਵਾਲਿਆਂ ਅ, ਤਸਕਰਾਂ ਨਾਲ ਰਲ ਕੇ ਆਪਦੇ ਮਹਿਲ ਪਾਲੇ, ਉਹਨਾਂ ਦੇ ਕੌਣ ਢਾਊਗਾ?
ਦੱਸੋ ਕਿਹਦੇ ਕਿਹੜੇ ਮਹਿਲ ਸਾਡੇ ਦੱਸੋ।
ਨਹੀਂ ਹੁਣ ਪਤਾ ਨਹੀਂ ਜੀ, ਇਹ ਲੋਕ ਜਾਣਦੇ, ਲੋਕਾਂ ਦੀ ਆਵਾਜ਼ ਹੈ ਇਹ। ਲੋਕ ਐਵੇਂ ਤਾਂ ਕਹਿੰਦੇ ਨਹੀਂ ਹੁੰਦੇ ਕਿ ਲੋਕ ਕਹਿੰਦੇ ਵੀ।
ਮੈਨੂੰ ਐ ਦੱਸੋ ਜੀ, ਦੋ ਤਿੰਨ ਸਾਲਾਂ ਚ ਕੋਈ ਮਹਿਲ ਤਿਆਰ ਹੋ ਜਾਊਗਾ? ਦੋ ਢਾਈ ਸਾਲਾਂ ਚ ਕਿਹੜਾ ਮਹਿਲ ਤਿਆਰ ਹੋ ਜਾਊਗਾ?
ਦੇਖੋ ਜੀ, ਮਿਹਨਤ ਦੀ ਕਮਾਈ ਨਾਲ ਤਾਂ ਸੱਤ ਪੀੜ੍ਹੀਆਂ ਤੋਂ ਵੀ ਨਹੀਂ ਤਿਆਰ ਹੁੰਦਾ, ਹਰਾਮ ਦੀ ਕਮਾਈ ਨਾਲ ਤਾਂ ਸਾਲ ਵੀ ਬਹੁਤ ਜ਼ਿਆਦਾ ਹੁੰਦਾ।
ਬਿਲਕੁਲ। ਨਹੀਂ ਹੁੰਦਾ ਨਹੀਂ ਨਹੀਂ, ਦੱਸੋ ਦੱਸੋ ਕਿਹੜੇ ਸਾਡੇ ਮੰਤਰੀ ਜਾਂ ਕਿਹੜੇ ਸਾਡੇ ਐਮਐਲਏ ਦਾ ਕਿਹੜਾ ਮਹਿਲ ਬਣਾਇਆ ਸੀ ਦੋ ਨੰਬਰ ਦਾ? ਦੱਸੋ।
ਮੈਂ ਨਹੀਂ ਕਹਿੰਦਾ ਜੀ, ਇਹ ਲੋਕ ਕਹਿੰਦੇ ਆ।
ਲੋਕ ਤਾਂ ਬਹੁਤ ਕੁਝ ਕਹਿੰਦੇ ਆ ਜੀ, ਲੋਕਾਂ ਦਾ ਮੂੰਹ ਨਹੀਂ ਫੜਿਆ ਜਾਂਦਾ ਹੁੰਦਾ ਜੀ।
ਨਹੀਂ, ਲੋਕਾਂ ਦਾ
ਕੋਈ ਵੀ ਸਰਕਾਰ ਤੋਂ, ਕਿਸੇ ਵੀ ਸਰਕਾਰ ਤੋਂ ਜਨਤਾ ਖੁਸ਼ ਨਹੀਂ ਹੁੰਦੀ।
ਫੇਰ ਵੇਖਦਾ ਕਿਉਂ ਹੈ?
ਕਿੱਥੇ ਵੇ ਦੱਸੋ ਕਿੰਨੀ ਵੱਡੀ ਨੱਥ ਪਾਤੀ ਅਸੀਂ ਨਕਸ਼ੇ ਨੂੰ।
ਆਹ ਤੁਸੀਂ ਦੇਖੋ ਹੱਡੀਆਂ ਦੀ ਮੁੱਠ ਬਣ, ਦੇਖੋ ਜਿਹੜੀਆਂ ਚੀਜ਼ਾਂ।
ਦੇਖੋ ਜੀ, ਦੇਖੋ ਇਹ ਪੁਰਾਣੇ ਸਾਡੇ ਪਹਿਲਾਂ ਦੀਆਂ ਸਰਕਾਰਾਂ ਦਾ ਭਾਵੇਂ ਸਾਨੂੰ ਨਹੀਂ ਜ਼ਿੰਮੇਵਾਰ।
ਪਹਿਲਾਂ ਦੀਆਂ ਤੁਸੀਂ ਕੀ ਕੀਤਾ ਐਮਐਲਏ ਸਾਹਿਬ? ਇੱਕ ਗੱਲ ਸੁਣੋ ਮੇਰੀ।
ਸਾਡੀ ਸਰਕਾਰ ਨੇ ਨੱਥ ਪਾਈ ਕਿ ਨਹੀਂ?
ਕੋਈ ਨਹੀਂ, ਤੁਸੀਂ ਹਿਸਾਬ ਨਾਲ ਗੱਲ ਕਰੋ ਜੀ, ਉਹ ਮੇਰੇ ਫੰਕਸ਼ਨ ਤੇ ਆਏ।
ਨਹੀਂ, ਫੰਕਸ਼ਨ ਕੋਈ ਨਹੀਂ, ਕਟਾਵਾਂਗੇ ਕੇਕ ਇਹਨਾਂ ਨੂੰ ਕਟਾਵਾਂਗੇ। ਮੇਰੀ ਗੱਲ ਸੁਣੋ, ਆਹ ਬੰਦਾ ਬੈਠਾ ਦੇਖੋ।
ਹਾਂਜੀ ਹਾਂਜੀ।
ਤੂੰ ਦੱਸ ਬੇਟਾ ਕੀ ਤੇਰੀ ਸਮੱਸਿਆ?
ਇਹਦੀ ਸਰਪੰਚ ਸਾਹਿਬ ਜਾਣਦੇ ਨੇ ਤੁਸੀਂ?
ਵੋਟਾਂ ਪਵਾ ਲਈਆਂ ਤੇ ਘਰ ਪਾ ਕੇ ਨਹੀਂ ਦਿੱਤਾ ਮੇਰਾ ਜੀ।
ਦੇਖੋ ਠੀਕ ਹੈ, ਕਹਿੰਦਾ ਮੇਰੇ ਘਰ ਦੇ ਪੈਸੇ ਨਹੀਂ ਮਿਲੇ। ਇੱਕ ਹੋਰ ਦੀ ਪ੍ਰੋਬਲਮ ਹੈ।
ਇਹ ਡੂੜ ਡੂੜ ਲੱਖ ਪਾਇਆ ਜੀ, ਦੱਸੋ ਕਿਉਂ ਰਹਿ ਗਿਆ ਹੁਣ? ਸਰਪੰਚ ਸਾਹਿਬ ਇਹਨਾਂ ਨੋਟ ਕਰ ਲਓ।
ਨਾ ਐਮਐਲਏ ਸਾਹਿਬ,
ਚਹਿਲ ਸਾਹਿਬ ਇਹਨਾਂ ਨੋਟ ਕਰ ਲਓ।
ਹਾਂ ਕਰ ਲੈਂਦੇ।
ਤਾਂ ਆਪਣੇ ਤੁਹਾਡੇ ਪਿੰਡ ਦੇ ਵਿੱਚ ਕਿੰਨਾ ਕੰਮ ਚੱਲ ਰਿਹਾ ਦੇਖੋ।
ਚੱਲ ਐਮਐਲਏ ਸਾਹਿਬ, ਇਹਦੀ ਪਤਾ ਪ੍ਰੋਬਲਮ ਕੀ ਹੈ? ਇਹ ਵਿਚਾਰਾ ਖਾਂਦਾ ਸੀਗਾ ਮਾੜਾ ਮੋਟਾ ਕਾਰਡ ਭੁੱਕੀ ਪੋਸਟ।
ਹਾਂਜੀ ਹਾਂਜੀ।
ਠੀਕ ਹੈ, ਮਿਲਦਾ ਨਹੀਂ ਨਾ, ਐਡਾ ਤੰਗ ਹੁੰਦਾ ਨਾ ਵਿਚਾਰਾ ਇਹ।
ਉਹ ਵੀ ਮਿਲਣੋਂ ਹਟ ਗਿਆ ਜੀ।
ਹੁਣ ਆਹ ਚੀਜ਼ਾਂ ਜਿਹੜੀਆਂ, ਇਹ ਤਾਂ ਇੱਕ ਹਿਸਾਬ ਨਾਲ ਭੁੱਕੀ ਫੀਮ, ਇਹ ਤਾਂ ਆਰਗੈਨਿਕ ਨਸ਼ਾ ਹੈ ਨਾ।
ਨਹੀਂ, ਉਹਦੇ ਤੇ ਆਪਾਂ ਉਸ ਵਿਸ਼ੇ ਤੁਹਾਡੀ ਗੱਲ ਠੀਕ ਹੈ, ਉਸ ਵਿੱਚ ਤੇ ਆਪਾਂ ਵਿਧਾਨ ਸਭਾ ਦੇ ਵਿੱਚ ਮੁੱਦਾ ਉਠਾਵਾਂਗੇ ਕਿ ਪੋਸਟ ਦੇ ਠੇਕੇ ਖੋਲ੍ਹ। ਨਹੀਂ, ਬਹੁਤ ਚਿਰ ਤੋਂ ਉਠਾਇਆ ਜਾ ਰਿਹਾ। ਦੇਖੋ ਜੀ, ਇਹ ਸਾਡੀ ਦੇਖੋ ਪੰਜਾਬ ਸਰਕਾਰ ਦੇ ਵੱਸ ਤਾਂ ਹੈ ਨਹੀਂ। ਜੇ ਪੰਜਾਬ ਸਰਕਾਰ ਦੇ ਵੱਸ ਹੋਵੇ ਤਾਂ ਅੱਜ ਅਸੀਂ ਤਾਂ ਅੱਜ ਸ਼ੁਰੂ ਕਰ ਦਈਏ।
ਪਰ ਐਮਐਲਏ ਸਾਹਿਬ ਇਹਨਾਂ ਚੀਜ਼ਾਂ ਤੇ ਗੌਰ ਕਰੋ ਨਾ।
ਜ਼ਰੂਰ ਕਹਿੰਦੇ, ਤੁਹਾਡਾ ਮੈਸੇਜ ਦੇਵਾਂਗੇ ਜੀ, ਤੁਹਾਡਾ ਮੈਸੇਜ ਜ਼ਰੂਰ ਦੇਵਾਂਗੇ।
ਕਰਨ ਵਾਲੀਆਂ ਉਹਨਾਂ ਨੂੰ ਬੰਦ ਕਰੋ, ਜਿਹੜੇ ਮਾਰੂ ਨਸ਼ੇ ਨੂੰ ਬੰਦ ਕਰੋ, ਜਿਹਦੇ ਨਾਲ ਬੰਦਾ ਬਚਦਾ।
ਹਾਂਜੀ ਹਾਂਜੀ।
ਦਾਦੇ ਬਾਬੇ ਜਿਹੜੇ ਸੀਗੇ, ਉਹ ਪੋਸਤ ਖਾਂਦੇ ਸੀ, ਫੀਮ ਖਾਂਦੇ ਸੀ, ਕੰਮ ਕਰਦੇ ਸੀ ਨਾ ਅੱਧੀ ਅੱਧੀ ਰਾਤ ਨੂੰ ਦੋ ਦੋ ਵਜੇ ਰਾਤ ਨੂੰ ਉੱਠ ਕੇ ਜਾ ਕੇ ਹਲ।
ਹਾਂਜੀ, ਹਾਂਜੀ ਹਾਂਜੀ, ਨਹੀਂ ਨਹੀਂ, ਤੁਹਾਡਾ ਤੁਹਾਡਾ ਜ਼ਰੂਰ ਸਵਾਲ ਸਹੀ ਹੈ।
ਵਿਚਾਰਾ ਹੱਡੀਆਂ ਦੀ ਮੁੱਠ ਬਣ ਗਿਆ, ਇਹਦਾ ਮਿਲਦਾ ਹੀ ਨਹੀਂ ਕਿਤੋਂ।
ਮਿਲਦਾ ਨਹੀਂ ਜੀ, ਬਹੁਤ ਲੱਭੀ ਦਾ ਤੇ ਮਿਲਦਾ ਨਹੀਂ ਜੀ।
ਦੱਸੋ।
ਨਹੀਂ, ਪੋਸਤ ਖਾਣਾ ਜ਼ਰੂਰੀ ਹੈ?
ਨਹੀਂ, ਚਿੱਟਾ ਲਾਉਣਾ ਜ਼ਰੂਰੀ ਹੈ ਜੀ?
ਨਹੀਂ, ਚਿੱਟਾ ਲਾਉਣਾ ਅਸੀਂ ਜ਼ਰੂਰੀ ਨਹੀਂ ਸਮਝਦੇ। ਚਿੱਟਾ ਜਦੋਂ ਚਿੱਟਾ ਬੰਦ ਕਰੀ ਜਾਂਦੇ ਤੇ ਪੋਸਤ ਵਾਲੇ ਵੀ ਮਾੜਾ ਪਰਹੇਜ਼ ਕਰ ਲੈਣ।
ਸੂਬੇਦਾਰ ਸਾਹਿਬ, ਚਿੱਟਾ ਕਾਹਤੋਂ ਲਾਉਣਾ? ਇਹ ਠੀਕ ਹੈ ਵੀ ਤੁਸੀਂ ਗਾਂ ਐਮਐਲਏ ਸਾਹਿਬ।
ਨਹੀਂ ਜੀ, ਆਪਾਂ ਇਸ ਗੱਲ ਤੇ ਦੇਖੋ ਚਿੱਟਾ ਬੰਦ ਹੋਇਆ ਸਰਪੰਚ ਸਾਹਿਬ, ਤੁਹਾਡੇ ਪਿੰਡ 'ਚ ਕਿੰਨੇ ਘਰ ਸੀਗੇ ਜਿਹੜੇ ਚਿੱਟਾ ਵੇਚਦੇ, ਅੱਜ ਵੇਚਦਾ ਕੋਈ?
ਚਲੋ ਜੀ, ਇੱਕ ਗੱਲ
ਜੇ ਕੋਈ ਹੈ ਸ਼ਿਕਾਇਤ ਤਾਂ ਦੱਸੋ ਸੂਬੇਦਾਰ ਸਾਹਿਬ।
ਐਮਐਲਏ ਸਾਹਿਬ ਇੱਕ ਗੱਲ ਦੱਸੋ ਤੁਸੀਂ, ਬੀਬੀ ਜਿਹੜੀ ਸ਼ਿਕਾਇਤ ਲੈ ਕੇ, ਜਿਹੜੀ ਗੱਲ ਤੋਂ ਬੀਬੀ ਨੇ ਰੌਲਾ ਪਾਇਆ।
ਬਿਲਕੁਲ ਜੀ।
ਹੁਣ ਬੀਬੀਆਂ ਦਾ ਸਮਾਂ ਤੁਹਾਡੇ ਕੋਲ ਰਹੇਗਾ ਥੋੜਾ।
ਹਾਂਜੀ ਹਾਂਜੀ।
ਤੇ ਬੀਬੀਆਂ ਦਾ ਮੇਰੇ ਖਿਆਲ ਤੁਹਾਡੇ ਵੀ ਘੱਟੋ ਘੱਟ ਚਾਲੀ ਚਾਲੀ ਹਜ਼ਾਰ ਰੁਪਈਆ ਬਣ ਗਿਆ।
ਬਿਲਕੁਲ ਜੀ।
ਠੀਕ ਹੈ,
ਦੇਵਾਂਗੇ ਜੀ, ਜ਼ਰੂਰ ਦੇਵਾਂਗੇ ਜੀ, ਐਸੇ ਬਜਟ ਦੇਵਾਂਗੇ ਜੀ।
ਸੁਣੋ ਮੇਰੀ ਇੱਕ ਮਿੰਟ ਬੀਬਾ, ਜਦੋਂ ਮੈਂ ਥਾਣੇ ਮੁੰਸ਼ੀ ਨਾ ਹੁੰਦਾ ਸੀ ਉਦੋਂ ਵੀ ਤੁਹਾਡਾ ਆਹੀ ਰੌਲਾ ਹੁੰਦਾ, ਕਲੇਸ਼ ਹੀ ਹੁੰਦਾ ਸੀ ਥਾਣੇ 'ਚ ਤੁਹਾਡਾ।
ਐਸੇ ਬਜਟ ਦੇਵਾਂਗੇ ਜੀ।
ਨਹੀਂ ਨਹੀਂ ਛੋਟੇ ਵੀਰ, ਇਹ ਨਹੀਂ ਗੱਲ ਹੈਗੀ।
ਇੱਥੇ ਵੀ ਭੜਕਾਈ ਰੱਖਦੇ ਸੀ ਮਸਲਾ, ਜਿਵੇਂ ਇੱਥੇ
ਨਹੀਂ ਨਹੀਂ, ਦੇਖੋ ਸੌ ਘਰੇਲੂ ਮਸਲੇ ਹੁੰਦੇ ਆ।
ਮੇਰੀ ਗੱਲ ਮੇਰੀ ਗੱਲ ਸੁਣ, ਮੇਰੀ ਗੱਲ ਸੁਣੋ ਜੀ, ਉਹ ਤਾਂ ਮੈਂ ਸੀ ਉੱਥੇ ਪ੍ਰਧਾਨ ਮਹਿਲਾ ਮੰਡਲ ਦੀ, ਤੇ ਮੈਂ ਤਾਂ ਕਰਕੇ ਉੱਥੇ ਜਾਂਦੀ ਸੀ ਨਵੇੜੇ ਕਰਨ।
ਹੁਣ ਆਪਦੇ ਹੱਕ ਦੀ ਗੱਲ ਕਰ ਰਹੀ ਹੈ। ਫਿਰ ਜਦੋਂ ਬੰਦਾ
ਤੇ ਦੂਜੀ ਗੱਲ, ਮੈਂ ਤਾਂ ਅੱਜ ਰੌਲਾ ਪਾਉਣਾ ਹੀ ਆ, ਮੈਂ ਸਾਰੀ ਗਲੀ ਤੋਂ ਕਹਿ ਕੇ ਮੈਂ ਵੋਟਾਂ ਪਵਾਉਣਾ ਸੀ।
ਜ਼ਿੰਮੇਵਾਰ ਬੰਦੇ ਜਾਂਦੇ ਹੁੰਦੇ ਆ, ਐ ਨਹੀਂ ਗੱਲ ਕਰੀ ਦੀ।
ਨਹੀਂ, ਸਾਰੇ ਵੋਟਾਂ ਕਹਿ ਕੇ ਮੈਂ ਪਵਾਉਣਾ ਸੀ।
ਤੁਸੀਂ ਇੱਕ ਰਿਟਾਇਰ ਅਫਸਰ ਹੋ ਤੇ ਨੌਕਰੀ ਕੀਤੀ ਹੈ, ਤੁਸੀਂ ਐਂ ਵੇਖੋ ਵੀ ਐਮਐਲਏ ਦੇ ਸਾਹਮਣੇ ਬੈਠੇ ਕੁਝ ਟਿਕਾਣਾ ਗੱਲ ਵੀ ਹੋ ਜਾਂਦੀ।
ਨਹੀਂ ਨਹੀਂ, ਟਿਕਾਣ ਵਾਲੀ ਕਰਦੇ। ਦੇਖੋ ਸਾਡੇ, ਤੁਸੀਂ ਵੀ ਸਾਡੇ ਹੋ, ਉਹ ਵੀ ਸਾਡੇ ਹੈ। ਗੁੱਸਾ ਕਦੋਂ ਆਉਂਦਾ? ਜੇ ਘਰ ਦਾ ਜੀ ਪਰਿਵਾਰ ਦੀਆਂ ਸੋਚਾਂ ਤੇ ਖਰਾ ਨਾ ਨਾ ਉਤਰੇ ਛੋਟੇ ਵੀਰ, ਠੀਕ ਹੈ? ਤੁਹਾਡੀ ਜ਼ਿੰਮੇਵਾਰੀ, ਤੁਸੀਂ ਸਿਕਿਉਰਿਟੀ ਦੇ ਵਿੱਚੋਂ, ਤੁਹਾਨੂੰ ਹੱਕ ਹੈ ਗੱਲ ਕਰਨ ਦਾ, ਠੀਕ ਹੈ? ਰੋਕਦੇ ਨਹੀਂ ਤੁਹਾਨੂੰ, ਅਸੀਂ ਮਨਾ ਨਹੀਂ ਕਰਦੇ। ਜੇ ਪਰਿਵਾਰ ਦਾ ਮੁਖੀ ਜਿਹੜਾ ਨਾ ਉਹ ਖਰਾ ਨਾ ਉਤਰੇ ਤਾਂ ਪਰਿਵਾਰ ਦਾ ਰੋਸ ਉਹ ਮੁਖੀ ਤੇ ਹੁੰਦਾ ਨਾ।
ਨਹੀਂ, ਚਲੋ ਨਹੀਂ, ਮੈਂ ਤੁਹਾਡੀ ਗੱਲ
ਹੁਣ ਇਹ ਚੁਣੇ ਵੇ ਆ। ਦੋ ਢਾਈ ਲੱਖ ਲੋਕਾਂ ਦੇ ਚੁਣੇ ਵੇ ਆ। ਜਦੋਂ ਸਾਡੇ ਮੱਥੇ ਲੱਗਣਗੇ, ਮਿਲਣਗੇ, ਤਾਂ ਉਦੋਂ ਇਹਨਾਂ ਨਾਲ ਗਿਲੇ ਸ਼ਿਕਵੇ ਕਰਾਂਗੇ।
ਸਾਹਿਬ, ਤੁਹਾਡੀ ਗੱਲ ਮੰਨਦਾ, ਪਰ ਪਤਾ ਕੀ ਹੈ, ਇਹ ਫੰਕਸ਼ਨ ਤੇ ਬੈਠੇ ਆ, ਕਦੇ ਦਫ਼ਤਰ
ਤੇ ਦਫ਼ਤਰ ਆ ਕੇ ਗੱਲ ਕਰਿਓ।
ਇਕੱਲੇ-
ਹਾਂ, ਸਹੀ ਗੱਲ ਆ।
ਅਸੀਂ ਨਹੀਂ ਦਫ਼ਤਰ ਆਉਣਾ, ਅਸੀਂ ਦਫ਼ਤਰ ਨਹੀਂ ਆਉਣਾ ਨਾ।
ਤੁਸੀਂ ਮੈਨੂੰ ਫੋਨ ਕਰ।
ਨਹੀਂ, ਅਸੀਂ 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 ਤੁਹਾਡੇ ਘਰਾਂ 'ਚ ਜਦੋਂ ਆ ਸਕਦੇ ਆਂ।
ਨਹੀਂ, ਮੈਂ ਇਕੱਲੀ ਦਫ਼ਤਰ ਆ ਜਿਹੜੇ ਮੇਰੇ ਗਲੀ ਵਾਲੇ।
ਆਏ ਕਿਹੜੇ ਕੰਮ ਹੈ?
ਤੁਸੀਂ ਸਾਰੇ ਲੈ ਕੇ ਆਓ ਬੀਬਾ ਜੀ, ਸਾਰੇ ਲੈ ਕੇ ਆਓ।
ਸਾਰੇ ਲੈ ਕੇ ਅਸੀਂ ਧਰਨਾ ਲਾਵਾਂਗੇ ਹੁਣ ਸਾਰੇ ਆਏ।
ਫੇਰ ਪੂਰਾ ਹੀ ਜਾਂਦਾ ਜੀ।
ਧਰਨਾ ਤਾਂ ਬੰਦ ਕਰਤਾ ਜੀ ਸਰਕਾਰ ਨੇ, ਹੁਣ ਨਹੀਂ ਤੁਸੀਂ ਧਰਨਾ ਲਾ ਸਕਦੇ।
ਐਮਐਲਏ ਸਾਹਿਬ।
ਹਾਂਜੀ, ਹਾਂਜੀ।
ਇੱਕ ਨਾ ਬੇਨਤੀ ਹੈ ਵੀ ਆਹ ਜਿਹੜੇ ਵਿਚਾਰੇ ਭੁੱਕੀ ਪੋਸਤ ਵਾਲੇ ਅਮਲੀ ਆ ਨਾ, ਇਹਨਾਂ ਦਾ ਸੱਚੀ ਮੁੱਚੀ ਚਾਹੇ ਤੁਸੀਂ ਚਾਹੇ ਕੋਈ ਵੀ ਸਰਕਾਰ ਆਉਂਦੀ ਹੈ ਨਾ, ਅਸੀਂ ਬੇਨਤੀ ਕਰਦੇ ਵੀ ਇਹਨਾਂ ਦਾ ਕੋਈ ਹੱਲ ਕਰੋ, ਠੀਕ ਹੈ?
ਬਿਲਕੁਲ ਜੀ।
ਤੇ ਬੀਬੀਆਂ ਦੀ ਜਿਹੜੀ ਡਿਮਾਂਡ ਹੈ ਨਾ ਇਹ
ਨਹੀਂ ਸ- ਸੂਬੇਦਾਰ ਸਾਹਿਬ, ਭੁੱਕੀ ਪੋਸਟਲ ਦੇ ਹੱਲ ਕੀ ਕਰ ਸਕਦੇ ਆ ਮੇਰੇ ਕੋਲ? ਚਿੱਟਾ ਅਸੀਂ ਬੰਦ ਕਰਤਾ।
ਨਹੀਂ ਬੰਦ
ਠੀਕ ਹੈ, ਬੰਦ ਕੀਤਾ। ਦੱਸੋ, ਤੁਹਾਡੇ ਪਿੰਡ ਦੇ ਵਿੱਚ ਚਾਰ ਪੰਜ ਘਰ ਸੀਗੇ, ਦੱਸੋ ਕਿਹੜਾ ਵੇਚਦਾ? ਜੇ ਅੱਜ ਸ਼ਿਕਾਇਤ ਆ ਦੱਸੋ ਮੈਨੂੰ।
ਵੇਚਣ ਵਾਲੇ ਦਾ ਪਤਾ ਨਹੀਂ, ਲਾਉਣ ਵਾਲੇ ਉਵੇਂ ਲਾਈ ਜਾਂਦੇ।
ਦੇਖੋ ਜੀ, ਆਪਾਂ ਦੇਖੋ ਨਸ਼ਾ ਕਰਨ ਵਾਲੇ ਨੂੰ ਨਹੀਂ ਰੋਕ ਸਕਦੇ ਆਪਾਂ, ਜਿਹੜੇ ਵੇਚਦੇ ਆ ਆਪਾਂ ਤਾਂ ਉਹਨੂੰ ਨੱਥ ਪਾ ਸਕਦੇ ਹਾਂ ਜੀ।
ਨਹੀਂ, ਕਰਨ ਵਾਲਾ ਵਾਲਾ ਲਿਆਉਂਦਾ ਕਿੱਥੋਂ ਹੈ?
ਜਿੱਥੋਂ ਲਿਆਉਂਦਾ ਉਹ ਫੜਿਆ ਜਾਣਾ ਜੀ।
ਤੁਸੀਂ ਅਸਲ ਦੇ ਵਿੱਚ ਇਹ ਨਹੀਂ ਕਹਿਣਾ ਕਿ ਹਾਂ ਜਿਹੜੇ ਅਸੀਂ ਚੋਣ ਮੈਨੀਫੈਸਟੋ 'ਚ ਵਾਅਦੇ ਕੀਤੇ ਉਹਨਾਂ ਨੂੰ ਅਸੀਂ ਐਨ ਬਿਨ ਲਾਗੂ ਕਰਾਂਗੇ।
ਬਿਲਕੁਲ ਕਰਾਂਗੇ ਜੀ, ਕਰੀ ਜਾਂਦੇ ਹਾਂ ਬਿਲਕੁਲ।
ਐਮਐਲਏ ਸਾਹਿਬ, ਲੋਕ ਵੀ ਝੂਠੇ ਤਾਂ ਹੈ ਨਹੀਂ।
ਅੰਕਲ ਜੀ, ਕੇਕ ਤਾਂ ਕੱਟ ਲੈਣ ਦੋ।
ਮੈਂ ਕਟਾਉਣੀ ਇਹਨੂੰ ਕੇਕ, ਬਹਿ ਜਾ ਪੁੱਤ ਤੂੰ, ਕੇਕ ਨਹੀਂ ਅੱਜ ਮੈਂ ਕੱਟਣ ਦੇਣਾ। ਹਾਂ।
ਸਰਪੰਚ ਸਾਹਿਬ, ਚਲੋ ਠੀਕ ਹੈ ਜੀ, ਚਲੋ ਠੀਕ ਹੈ ਜੀ। ਉਹ ਨਹੀਂ ਸਰਦੀਪ, ਗੱਡੀ ਖੜ ਕਰ।
ਇਹਨੂੰ ਜਾਣ ਸਰਪੰਚ ਸਾਹਿਬ, ਇਹਨੂੰ ਜਾਣ ਨਹੀਂ ਦੇਣਾ।
ਉਹ ਤੁਸੀਂ ਕੱ- ਕੱਟ ਲਿਓ ਕੇਕ ਸਰਪੰਚ ਸਾਹਿਬ ਨੂੰ। ਉਹ ਨਹੀਂ ਨਹੀਂ, ਬਸ ਬਸ, ਮੇਰੀ ਗੱਲ ਸੁਣੋ, ਸਮਝੋ ਸਮਝੋ ਤੁਸੀਂ ਗੱਲ। ਤੁਸੀਂ ਗੱਡ ਕੱਟ ਲਿਓ ਕੇਕ, ਕੋਈ ਗੱਲ ਨਹੀਂ, ਫੇਰ ਮਿਲਦੇ ਹਾਂ।